Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਲਗਾਤਾਰ ਪੰਜਾਬ ਬੰਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੋਹਾਲੀ ਦੇ ਵਿੱਚ ਬਾਜ਼ਾਰ ਜਿਹੜੇ ਨੇ ਉਹ ਵੀ ਬੰਦ ਨੇ। ਕਿਸਾਨਾਂ ਦੇ ਪੰਜਾਬ ਬੰਦ ਦੇ ਐਲਾਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਮਾਰਕੀਟ ਜਿਹੜੀ ਹੈਗੀ ਆ ਉਹ ਬੰਦ ਹੈਗੀਆਂ, ਜਿਹੜੀਆਂ ਦੁਕਾਨਾਂ ਖੁੱਲੀਆਂ ਸੀ ਉਹ ਬੰਦ ਕਰ ਰਹੇ ਨੇ। ਤਾਂ ਇੱਕ ਤਸਵੀਰ ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾ ਰਹੇ ਹਾਂ ਕਿ ਜਿਹੜੇ ਕੈਫੇ, ਰੈਸਟੋਰੈਂਟ ਜਾਂ ਜਿਹੜੀਆਂ ਵੀ ਮਾਰਕੀਟ ਦੇ ਵਿੱਚ ਦੁਕਾਨਾਂ ਨੇ ਉਹ ਬੰਦ ਕਰਨ ਦਾ ਸਿਲਸਿਲਾ ਜਾਰੀ ਹੈ। ਤਾਂ ਜਿਹੜੇ EMPLOYE ਸਵੇਰੇ ਜਲਦੀ ਪਹੁੰਚ ਗਏ ਸਨ ਦੁਕਾਨਾਂ ਦੇ ਬਾਹਰ, ਤਾਂ ਉਹ ਆਪਣੀ ਦੁਕਾਨਾਂ ਨੂੰ ਹੁਣ ਬੰਦ ਕਰ ਰਹੇ ਨੇ। ਤਾਂ ਵਰਕਰ ਤੁਸੀਂ ਦੇਖ ਸਕਦੇ ਹੋ ਜਿਹੜੇ ਅੰਦਰ ਹੈਗੇ ਸੀ। ਤਾਂ ਕੁਝ ਦੁਕਾਨਾਂ ਇੱਥੇ ਜ਼ਰੂਰ ਖੁੱਲੀਆਂ ਸੀ, ਪਰ ਉਹਨਾਂ ਨੂੰ ਵੀ ਹੁਣ ਬੰਦ ਕਰਨ ਦਾ ਸਿਲਸਿਲਾ ਕੀਤਾ ਜਾ ਰਿਹਾ। ਤਾਂ ਕਿਸਾਨਾਂ ਵੱਲੋਂ ਬੰਦ ਪੰਜਾਬ ਬੰਦ ਦਾ ਅਪੀਲ ਜਿਹੜੀ ਹੈ ਉਹ ਕੀਤੀ ਗਈ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਹੈਗੇ ਨੇ ਕੁਝ ਦੁਕਾਨਾਂ ਦੇ ਉੱਪਰ ਹਲੇ ਵੀ ਲੱਗੇ ਹੋਏ ਨੇ ਤੇ ਤਕਰੀਬਨ ਮੋਹਾਲੀ ਦੇ ਵਿੱਚ ਇਹ ਦੁਕਾਨਾਂ ਗਿਆਰਾਂ ਵਜੇ ਦੇ ਆਸ-ਪਾਸ, ਬਾਰਾਂ ਵਜੇ ਦੇ ਆਸ-ਪਾਸ ਖੁੱਲਦੀਆਂ ਨੇ। ਤਾਂ ਕੁਝ ਦੁਕਾਨਾਂ ਜੋ ਖੁੱਲੀਆਂ ਸੀ ਉਹਨਾਂ ਨੂੰ ਵੀ ਫਿਲਹਾਲ ਬੰਦ ਕਰ ਦਿੱਤਾ ਗਿਆ। ਤਾਂ ਕੁਝ EMPLOYE ਜਿਹੜੇ ਹੈਗੇ ਨੇ ਉਹ ਦੁਕਾਨਾਂ ਨੂੰ ਬੰਦ ਕਰਕੇ ਹੁਣ ਵਾਪਿਸ ਜਾ ਰਹੇ ਨੇ। ਕਿਸਾਨਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਪੰਜਾਬ ਬੰਦ ਰਹੇਗਾ, ਤਾਂ ਉਹਨਾਂ ਵੱਲੋਂ ਉਹਨਾਂ ਨੂੰ ਸਮਰਥਨ ਵਪਾਰ ਮੰਡਲ ਵੱਲੋਂ, ਮੋਹਾਲੀ ਇੰਡਸਟਰੀ ਐਸੋਸੀਏਸ਼ਨ, ਤਮਾਮ ਜਥੇਬੰਦੀਆਂ ਵੱਲੋਂ ਸਮਰਥਨ ਦਾ ਐਲਾਨ ਵੀ ਕੀਤਾ ਗਿਆ ਸੀ। ਤਾਂ ਹੁਣ ਕੁਝ ਦੁਕਾਨਾਂ ਇੱਥੋਂ ਦੇ ਜੋ ਦੁਕਾਨਦਾਰ ਨੇ ਉਹ ਬੰਦ ਕਰਦੇ ਦਿਖਾਈ ਦੇ ਰਹੇ ਨੇ। ਕਿਸਾਨਾਂ ਵੱਲੋਂ ਲਗਾਤਾਰ ਜੋ ਹੈ ਅਪੀਲ ਕੀਤੀ ਗਈ ਸੀ। ਤਾਂ ਅੱਜ ਪੰਜਾਬ ਬੰਦ ਦੇ ਚੱਲਦਿਆਂ ਜਿੱਥੇ ਕਈ ਟ੍ਰੇਨਾਂ ਦੇ ਰੂਟ ਰੱਦ ਹੋਏ ਨੇ, ਕਈ ਬੱਸਾਂ ਦੇ ਰੂਟ ਰੱਦ ਹੋਏ ਨੇ, ਤਾਂ ਬਾਜ਼ਾਰ ਜਿਹੜੇ ਹੈਗੇ ਨੇ ਉਹ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਬੰਦ ਕਰਵਾਏ ਜਾ ਰਹੇ ਨੇ ਤੇ ਕੁਝ ਦੁਕਾਨਾਂ ਜਾਂ ਬਾਜ਼ਾਰ ਜਿਹੜੇ ਹੈਗੇ ਨੇ ਪਹਿਲਾਂ ਹੀ ਬੰਦ ਕੀਤੇ ਗਏ ਨੇ। ਦੁਕਾਨਦਾਰਾਂ ਵੱਲੋਂ ਦੁਕਾਨਾਂ ਨਹੀਂ ਖੋਲੀਆਂ ਗਈਆਂ। ਸਿਰਫ ਕਿਸਾਨਾਂ ਦੇ ਇਸ ਪੰਜਾਬ ਬੰਦ ਦੇ ਦੌਰਾਨ ਐਮਰਜੈਂਸੀ ਸੇਵਾਵਾਂ ਹੀ ਐਮਰਜੈਂਸੀ ਸੇਵਾਵਾਂ ਨੂੰ ਹੀ ਢਿੱਲ ਦਿੱਤੀ ਜਾ ਰਹੀ ਹੈ। ਸਿਰਫ ਜਿਨ੍ਹਾਂ ਨੇ ਮੈਡੀਕਲ ਚੈੱਕਅਪ ਕਰਵਾਉਣਾ ਜਾਂ ਕਿਸੇ ਦੀ ਬਾਰਾਤ ਹੈ ਉਹਨਾਂ ਨੂੰ ਢਿੱਲ ਦਿੱਤੀ ਜਾ ਰਹੀ ਹੈ, ਜਾਂ ਕਿਸੇ ਦੀ ਅਪਾਇੰਟਮੈਂਟ ਅਪਾਇੰਟਮੈਂਟ ਕਿਸੇ ਡਾਕਟਰ ਕੋਲੇ ਸੀ ਉਹਨਾਂ ਨੂੰ ਹੀ ਸਿਰਫ ਢਿੱਲ ਦਿੱਤੀ ਜਾ ਰਹੀ ਹੈ, ਜਾਂ ਫਿਰ ਐਂਬੂਲੈਂਸਾਂ ਨੂੰ ਹੀ ਜਾਣ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਕਿਸਾਨਾਂ ਵੱਲੋਂ ਪੰਜਾਬ ਬੰਦ ਦੇ ਚੱਲਦਿਆਂ ਕਿਸੇ ਵੀ ਨਾਕੇ ਤੋਂ ਜਾਣ ਨਹੀਂ ਦਿੱਤਾ ਜਾ ਰਿਹਾ। ਫਿਲਹਾਲ ਤੁਹਾਨੂੰ ਮੋਹਾਲੀ ਤੋਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਬਾਜ਼ਾਰ ਜੋ ਬੰਦ ਨੇ, ਤਕਰੀਬਨ ਨੱਬੇ ਫੀਸਦੀ ਦੁਕਾਨਾਂ ਬੰਦ ਜਿਹੜੀਆਂ ਉਹ ਹੈਗੀਆਂ ਨੇ ਤੇ ਕੁਝ ਦੁਕਾਨਾਂ ਜੋ ਖੁੱਲੀਆਂ ਸੀਗੀਆਂ ਉਹਨਾਂ ਨੂੰ ਬੰਦ ਕਰਵਾਉਣ ਦੀ ਅਪੀਲ ਜੋ ਹੈ ਉਹ ਕਿਸਾਨਾਂ ਵੱਲੋਂ ਕੀਤੀ ਅ, ਗਈ ਹੈਗੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕੁਝ EMPLOYE ਜਿਹੜੇ ਅ, ਹੈਗੇ ਨੇ, ਦੁਕਾਨਦਾਰ ਜਿਹੜੇ ਹੈਗੇ ਨੇ, ਉਹ ਅ, ਦੁਕਾਨਾਂ ਨੂੰ ਅ, ਲੋਕ ਵੀ ਕਰਦੇ ਨਜ਼ਰ ਆ ਰਹੇ ਨੇ। ਅ, ਗੱਲਬਾਤ ਗੱਲਬਾਤ ਕਰਾਂਗੇ ਕੁਝ ਇੱਕ ਅ, ਦੁਕਾਨਾਂ ਨੂੰ ਜਿਹੜੇ ਅ, ਬੰਦ ਕਰ ਰਹੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਸਿਰਫ ਇਹ ਅੱਜ ਦਾ ਦਿਨ ਹੀ ਅ, ਜਿਹੜਾ ਹੈਗਾ ਉਹ ਅ, ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਅਪੀਲ ਕੀਤੀ ਗਈ ਸੀ। ਤਾਂ ਸਾਡੇ ਨਾਲ ਕੁਝ ਦੁਕਾਨ ਦੇ ਓਨਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਭਾਈ ਸਾਹਿਬ, ਕੀ ਨਾਮ ਹੈਗਾ ਤੁਹਾਡਾ?
ਉਮੇਸ਼ ਸ਼ਰਮਾ ਜੀ।
ਜੀ ਉਮੇਸ਼ ਜੀ, ਥੋੜਾ ਉੱਪਰ ਆ ਜਾਓ। ਤੇ ਅ, ਆਪਣੀ ਇੱਥੇ ਕਿਸ ਚੀਜ਼ ਦੀ ਦੁਕਾਨ ਸੀ ਤੇ ਤੁਸੀਂ ਉਹ ਬੰਦ ਕੀਤੀ?
ਆਪਣੀ ਤੇ ਡੋਰਸ ਦੀ ਸੀਗੀ ਦੁਕਾਨ ਬਟ ਸਾਨੂੰ ਤਾਂ ਕੋਈ ਡਾਇਰੈਕਟਿਵ ਵੀ ਨਹੀਂ ਸੀਗਾ।
ਜੀ।
ਈਵਨ ਮੈਂ ਤੇ ਅਵੇਅਰ ਵੀ ਨਹੀਂ ਸੀਗਾ ਕਿ ਅੱਜ ਪੰਜਾਬ ਬੰਦ ਹੈ ਬੇਸਿਕਲੀ, ਔਰ ਕਿਸ ਕਾਲ ਦੇ ਵਜ੍ਹਾ ਨਾਲ ਬੰਦ ਹੈ, ਮੈਨੂੰ ਤੇ ਨਹੀਂ ਪਤਾ ਸੀਗਾ ਜੀ।
ਓਕੇ, ਤੇ ਫਿਰ ਇੱਥੇ ਕਿਸਾਨ ਆਏ ਜਾਂ ਬਾਕੀ ਮਾਰਕੀਟ ਨੂੰ ਦੇਖਦੇ ਹੋਏ?
ਮੈਨੂੰ ਤਾਂ ਕੁਝ ਨਹੀਂ, ਬਸ ਕੁਝ ਬੰਦੇ ਸੀਗੇ ਜਿਹੜੇ ਬੰਦ ਕਰਵਾ ਰਹੇ ਸੀਗੇ। ਨਾਲ ਮੈਂ ਦੇਖਿਆ ਨੇਬਰਸ ਦੀ ਸ਼ਾਪਸ ਵੀ ਬੰਦ ਹੋ ਰਹੀਆਂ ਨੇ ਤੇ ਮੈਂ ਤਾਂ ਕਰਕੇ ਬੰਦ ਕਰਾਤੀ ਮੈਂ ਵੀ ਆਪਣੀ।
ਤਾਂ ਅ, ਤੁਸੀਂ ਅ, ਸੁਣਿਆ ਕਿ ਕੁਝ ਦੁਕਾਨਦਾਰਾਂ ਨੂੰ ਪਤਾ ਵੀ ਨਹੀਂ ਸੀ ਕਿ ਪੰਜਾਬ ਬੰਦ ਦੀ ਅੱਜ ਕੋਲ ਦਿੱਤੀ ਗਈ ਸੀ, ਲੇਕਿਨ ਜਦੋਂ ਦੁਕਾਨਾਂ ਬੰਦ ਕਰਵਾਈਆਂ ਗਈਆਂ ਤਾਂ ਉਹਨਾਂ ਕਿਸਾਨਾਂ ਦੇ ਕਹਿਣ ਤੇ ਹੀ ਹੁਣ ਇਹਨਾਂ ਵੱਲੋਂ ਦੁਕਾਨਾਂ ਬੰਦ ਕੀਤੀਆਂ ਗਈਆਂ ਨੇ। ਮੋਹਾਲੀ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।